ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸੋਸ਼ਲ ਮੀਡੀਆ ਪਲੇਟਫਾਰਮ ਨਾਲ ਜੁੜੇ ਸਾਰੇ ਹੀ ਸਰੋਤਿਆਂ ਦਾ। ਅ, ਕਾਫੀ ਟਾਈਮ ਤੋਂ ਬਾਅਦ ਤੁਹਾਡੇ ਰੂਬਰੂ ਹੋਇਆ ਜੀ। ਕਾਰਨ ਉਹਦੇ ਪਿੱਛੇ ਹੈ ਕਿ canada ਹੋਣ ਕਰਕੇ ਪਰਮਨੈਂਟ ਰੈਜ਼ੀਡੈਂਸੀ ਨਾਲ ਸੰਬੰਧਿਤ ਕਈ ਕੁਐਰੀਜ਼, ਕੇਸਸ ਬੱਚਿਆਂ ਦੇ ਰੈਗੂਲਰ ਚੱਲ ਰਹੇ ਨੇ। High Commission of Canada regular ਆਪਦੇ ਸਿਸਟਮ ਦੇ ਵਿੱਚ ਤਬਦੀਲੀਆਂ ਲੈ ਕੇ ਆ ਰਿਹਾ। ਸੋ ਬੱਚਿਆਂ ਨਾਲ ਮੀਟਿੰਗਸ ਐਵਰੀ ਡੇ, ਉਹਨਾਂ ਨੂੰ ਮਿਲਣਾ, ਉਹਨਾਂ ਨੂੰ ਉਹ ਚੇਂਜਸ ਬਾਰੇ ਦੱਸਣਾ, ਕੰਸੋਲ ਕਰਨਾ, ਸੋ ਸਾਰਾ ਕੁਝ ਸਾਈਮਲਟੇਨੀਅਸਲੀ ਚੱਲ ਰਿਹਾ। ਬਟ ਇੰਡੀਆ ਤੋਂ ਸਰਦਾਰ ਭੁਪਿੰਦਰ ਸਿੰਘ ਗਿੱਲ ਹੁਣੀ ਤੁਹਾਡੇ ਨਾਲ ਰੈਗੂਲਰ ਇਨ ਟੱਚ ਆ। ਐਂਡ ਇੱਕ ਅਪਡੇਸ਼ਨ ਜਿਹੜੀ ਮੈਂ ਤੁਹਾਨੂੰ ਦੇਣਾ ਚਾਹੁੰਦਾ, ਉਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਸਕਸੈਸ ਸਟੋਰੀ ਸ਼ੇਅਰ ਕਰਦੇ ਹਾਂ। ਇਹ ਸਕਸੈਸ ਸਟੋਰੀ ਹੈ ਜੀ ਸੁਖਰਾਜ ਕੌਰ ਦੇ ਕੇਸ ਦੀ। ਉਹਨਾਂ ਦੇ ਸੁਖਜਿੰਦਰਜੀਤ ਸਿੰਘ ਉਹਨਾਂ ਦੇ ਹਸਬੈਂਡ ਨੇ, ਦੋਨਾਂ ਦਾ ਇਕੱਠਿਆਂ ਦਾ ਅਸੀਂ ਸਟੱਡੀ ਤੇ ਓਪਨ ਵਰਕ ਪਰਮਿਟ ਅਪਲਾਈ ਕੀਤਾ ਸੀ। ਸੁਖਰਾਜ ਬੈਚਲਰ ਨੇ ਕਾਮਰਸ ਦੇ ਵਿੱਚ ਇੰਡੀਆ ਦੇ ਵਿੱਚ ਉਹਨਾਂ ਨੇ ਕੀਤੀ ਸੀ, ਉਨਾਸੀ ਪਰਸੈਂਟ ਨੰਬਰਾਂ ਨਾਲ ਪਾਸ ਨੇ, ਸਾਢੇ ਛੇ ਛੇ ਈਚ ਦਾ ਬੈਂਡ ਸਕੋਰ ਲੈ ਕੇ ਉਹਨਾਂ ਨੇ ielts ਕੀਤੀ ਸੀ। ਐਂਡ ਵੀਹ ਹਜ਼ਾਰ ਡਾਲਰ ਅਸੀਂ ਉਹਨਾਂ ਦਾ ਜੀ ਆਈ ਸੀ ਭਰਿਆ ਸੀ ਤੇ ਬਾਕੀ ਸੱਤ ਲੱਖ ਰੁਪਇਆ ਸੁਖਰਾ ਸੁਖਜਿੰਦਰ ਦੇ ਬੈਂਕ ਦੇ ਵਿੱਚ ਵੀ ਅਸੀਂ ਸ਼ੋਅ ਕੀਤਾ ਸੀ, ਕਿਉਂਕਿ ਸੁਖਜਿੰਦਰ ਉੱਥੇ ਬਿਜ਼ਨਸ ਕਰਦੇ ਨੇ। ਸੋ ਦੋਸਤੋ, ਇਹਨਾਂ ਦਾ ਇਕੱਠਿਆਂ ਦਾ ਕੇਸ ਅਪਰੂਵ ਹੋ ਕੇ ਆ ਗਿਆ। ਇਹਨਾਂ ਦਾ ਜਲਦੀ ਹੀ ਪਾਸਪੋਰਟ ਸਟੈਂਪ ਹੋ ਕੇ ਵੀ ਆ ਜਾਊਗਾ। ਐਂਡ ਬੜੇ ਹੀ ਕੈਂਡੀਡੇਟਸ ਇਸ ਵਕਤ ਸਾਨੂੰ ਈਮੇਲਸ ਰਾਹੀਂ ਜਾਂ ਮਿਲ ਕੇ ਇੰਡੀਆ ਆਫਿਸ ਦੇ ਵਿੱਚ, ਈਵਨ canada ਦੇ ਵਿੱਚ ਵੀ, ਜਿਨ੍ਹਾਂ ਦੇ ਓਪਨ ਵਰਕ ਪਰਮਿਟ ਜਾਂ Spouse ਦਾ ਜਿਹੜਾ ਸਟੱਡੀ ਪਲੱਸ Spouse ਵਾਲਾ ਕੇਸ ਆ, ਉਹ ਰਿਫਿਊਜ਼ ਹੋ ਕੇ ਆ ਰਿਹਾ ਤੇ ਉਹਨਾਂ ਦਾ ਕਾਰਨ ਹਾਈ ਕਮਿਸ਼ਨ ਆਫ ਕਾਰਨ ਭੇਜ ਰਿਹਾ ਕਿ ਫੰਡਸ ਨਹੀਂ ਤੁਸੀਂ ਜੋ ਸਾਡੀ ਰਿਕੁਆਇਰਮੈਂਟ ਆ ਉਸ ਹਿਸਾਬ ਨਾਲ ਸ਼ੋਅ ਕੀਤੇ, ਹਾਲਾਂਕਿ ਫੰਡਸ ਉਹਨਾਂ ਨੇ ਆਪਦੇ ਲਾਈਕ ਉਹਦੇ ਹਿਸਾਬ ਦੇ ਨਾਲ ਹੀ ਸ਼ੋਅ ਕੀਤੇ ਸੀ। ਸੋ ਉਹਨਾਂ ਕੈਂਡੀਡੇਟਸ ਨੂੰ ਮੇਰੀ ਇਹ ਹਦਾਇਤ ਆ, ਘਬਰਾਓ ਨਾ, ਆਪਦੇ ਏਜੰਟ ਨੂੰ ਕਹੋ ਕਿ ਰੀਕਨਸੀਡਰ ਕਰਨ ਲਈ ਹਾਈ ਕਮਿਸ਼ਨ ਆਫ canada ਨੂੰ ਲੈਟਰ ਪਾਓ, ਆਪਦੇ ਜਿਹੜਾ ਜਸਟੀਫਾਈ ਕਰੋ ਕਿਵੇਂ ਤੁਸੀਂ ਫੰਡਸ ਲਾਈਕ ਉਹਦੇ ਹਿਸਾਬ ਨਾਲ ਸ਼ੋਅ ਕੀਤੇ ਨੇ, ਜਿੰਨੇ ਉਹਨਾਂ ਨੇ ਫੰਡਸ ਤੁਹਾਨੂੰ ਇੱਕ ਜਾਣੇ ਨੂੰ ਤਾਂ ਕਿੰਨੇ ਚਾਹੀਦੇ ਆ, ਦੋ ਜਾਣਿਆਂ ਨੂੰ ਤਾਂ ਜਿਹੜੇ ਚੌਵੀ ਪੱਚੀ ਹਜ਼ਾਰ ਡਾਲਰ ਜਿਹੜਾ ਤੁਸੀਂ ਸ਼ੋਅ ਕਰਨਾ ਉਹ ਕਿਵੇਂ ਬਣਦੇ ਨੇ, ਕੱਲੀ ਕੱਲੀ ਚੀਜ਼ ਦਾ ਵੇਰਵਾ ਦੇ ਕੇ ਹਾਈ ਕਮਿਸ਼ਨ ਆਫ canada ਨੂੰ ਭੇਜੋ। ਬਹੁਤ ਜ਼ਿਆਦਾ ਚਾਂਸਸ ਨੇ ਕਿ ਤੁਹਾਡਾ ਕੇਸ ਰੀਕਨਸੀਡਰ ਕਰੂਗਾ High Commission of Canada and ਤੁਹਾਨੂੰ ਵੀਜ਼ਾ ਦੇ ਦੂਗਾ, ਕਿਉਂਕਿ ਪਿਛਲੇ ਇੱਕ ਮਹੀਨੇ ਦੇ ਵਿੱਚ ਵਿਜ਼ਿਟਰ ਵੀਜ਼ਾ ਦੇ ਕਈ ਕੇਸ ਪੇਰੈਂਟਸ ਨਾਲ ਸੰਬੰਧਿਤ ਸੀਗੇ, ਜਿਹੜੇ ਉਹਨਾਂ ਦੇ ਬੱਚੇ canada ਨੇ ਐਂਡ ਉਹਨਾਂ ਦੇ ਪੇਰੈਂਟਸ ਦੇ ਕੇਸ ਸਾਡੇ ਰਿਫਿਊਜ਼ ਹੋਏ ਸੀ। ਅਸੀਂ ਰੀਕਨਸੀਡਰ ਕਰਨ ਲਈ ਹਾਈ ਕਮਿਸ਼ਨ ਨੂੰ ਰਿਕੁਐਸਟ ਕੀਤੀ ਤਾਂ ਉਹਨਾਂ ਨੇ ਵੀਜ਼ਾ 'ਚ ਤਬਦੀਲ ਕੀਤੇ ਐਂਡ ਉਹ spouse open work permit plus study visa ਦੇ ਕਈ ਕੇਸ ਸਾਡੇ ਅਪਰੂਵ ਹੋ ਕੇ ਆਏ ਨੇ। ਸੋ ਜੇ ਤੁਸੀਂ ਕੋਈ ਵੀ ਐਸੀ ਸਰਵਿਸ ਲੈਣਾ ਚਾਹੁੰਦੇ ਹੋ ਜਾਂ ਤੁਸੀਂ ਲੈਟਰ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਭੁਪਿੰਦਰ ਸਿੰਘ ਗਿੱਲ ਨੂੰ ਇੰਡੀਆ ਮਿਲ ਸਕਦੇ ਹੋ। ਜੇ ਤੁਸੀਂ ਤੁਹਾਡਾ ਕੋਈ ਰਿਲੇਟਿਵ ਜਾਂ ਤੁਹਾਡਾ ਕੋਈ ਜਾਣ ਪਛਾਣ ਬਰੈਂਪਟਨ ਆਫਿਸ ਤੋਂ ਆਰਸੀਆਈਸੀ ਮੈਂਬਰਸ ਨੂੰ ਮਿਲ ਕੇ ਕੋਈ ਜਾਣਕਾਰੀ ਲੈਣਾ ਚਾਹੁੰਦਾ ਤਾਂ ਤੁਸੀਂ ਬਰੈਂਪਟਨ ਆਫਿਸ ਕੰਟੈਕਟ ਕਰ ਸਕਦੇ ਹੋ ਦੋ ਜ਼ੀਰੋ ਚਾਰ ਅੱਠ ਨੌਂ ਇੱਕ ਪੰਜ ਜ਼ੀਰੋ ਜ਼ੀਰੋ ਪੰਜ ਤੇ ਕਾਲ ਕਰਕੇ। Thank you very much.